ਸਾਥੀਓ, ਸਤਿ ਸ਼੍ਰੀ ਅਕਾਲ, ਨਮਸਕਾਰ। ਸਾਥੀਓ, ਅੱਜ ਬਹੁਤ ਖੁਸ਼ੀ ਔਰ ਮਾਣ ਮਹਿਸੂਸ ਹੋ ਰਿਹਾ ਹੈ ਔਰ ਸਮੁੱਚੇ ਪੰਜਾਬ ਔਰ ਮਾਲਵਾ ਬੈਲਟ ਨੂੰ ਮੈਂ ਇਸ ਗੱਲ ਦੀ ਮੁਬਾਰਕਬਾਦ ਦੇਣੀ ਚਾਹੂੰਗਾ ਔਰ ਉਚੇਚੇ ਤੌਰ ਤੇ ਮੁਬਾਰਕਬਾਦ ਸਾਡੇ ਸੁਨਾਮ ਇਲਾਕੇ ਨੂੰ ਔਰ ਸਮੁੱਚੇ ਪੰਜਾਬ ਦੇ ਵਿੱਚ ਵਸਦੇ ਕੰਬੋਜ ਭਾਈਚਾਰੇ ਦੇ ਮੇਰੇ ਵੀਰਾਂ ਨੂੰ ਕਿ ਜਿਨ੍ਹਾਂ ਦੀ ਲੰਬੇ ਸਮੇਂ ਤੋਂ ਇਹ ਡਿਮਾਂਡ ਸੀ ਕਿ ਸ਼ਹੀਦ ਊਧਮ ਸਿੰਘ ਜੀਆਂ ਦੇ ਨਾਮ ਦੇ ਉੱਪਰ ਜੋ ਪਟਿਆਲਾ ਭਵਾਨੀਗੜ੍ਹ ਸੁਨਾਮ ਰੋਡ ਹੈ, ਉਹ ਸ਼ਹੀਦ ਊਧਮ ਸਿੰਘ ਜੀ ਦੇ ਨਾਮ ਦੇ ਉੱਪਰ ਰੱਖਿਆ ਜਾਵੇ। ਲੰਬੇ ਸਮੇਂ ਤੋਂ ਮੰਗ ਹੈ ਜਿਹੜੀ ਉਹ ਚੱਲਦੀ ਆ ਰਹੀ ਸੀ। ਪਿਛਲੇ ਸਰਕਾਰਾਂ ਦੇ ਵਿੱਚ ਵੀ ਬੜੀ ਚਾਰਾਜੋਈ ਮੇਰੇ ਕੰਬੋਜ ਭਾਈਚਾਰੇ ਦੇ ਵੀਰਾਂ ਨੇ ਕੀਤੀ, ਪਰ ਗੱਲ ਨਹੀਂ ਬਣੀ ਹੈਗੀ। ਤੇ ਪਿਛਲੇ ਦਿਨੀਂ ਮੈਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ Arvind Kejriwal ਜੀ ਔਰ ਪੰਜਾਬ ਦੇ ਮੁੱਖ ਮੰਤਰੀ Bhagwant Mann ਜੀ ਨੂੰ ਬੇਨਤੀ ਕੀਤੀ ਤੇ ਮੈਨੂੰ ਅੱਜ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹ ਸੜਕ ਦਾ ਪਟਿਆਲਾ ਤੋਂ ਭਵਾਨੀਗੜ੍ਹ ਤਾਂ ਕਿਉਂਕਿ ਨੈਸ਼ਨਲ ਹਾਈਵੇ ਹੈ, ਉਹ ਤਾਂ ਕੇਂਦਰ ਸਰਕਾਰ ਨੇ ਕਰਨਾ ਹੈ, ਪਰ ਭਵਾਨੀਗੜ੍ਹ ਤੋਂ ਸੁਨਾਮ, ਭੀਖੀ ਔਰ ਕੋਟ ਸ਼ਮੀਰ ਦੀ ਜੋ BSBK ਦੇ ਨਾਮ ਨਾਲ ਇਹ ਸੜਕ ਜਾਣੀ ਜਾਂਦੀ ਸੀਗੀ, ਇਸ ਬੈਲਟ ਦਾ ਨਾਮ ਹੈ ਉਹ ਬਦਲ ਕੇ ਅੱਜ ਹੀ ਆਰਡਰ ਹੋਏ ਨੇ, ਸ਼ਹੀਦ ਊਧਮ ਸਿੰਘ ਜੀ ਦੇ ਨਾਮ ਦੇ ਉੱਪਰ ਕਰ ਦਿੱਤਾ ਗਿਆ। ਤਾਂ ਅੱਜ ਤੋਂ ਇਸ ਸੜਕ ਦਾ ਨਾਮ ਸ਼ਹੀਦ ਊਧਮ ਸਿੰਘ ਮਾਰਗ ਹੋਏਗਾ, ਭਵਾਨੀਗੜ੍ਹ ਤੋਂ ਲੈ ਕੇ ਕੋਟ ਸ਼ਮੀਰ ਤੱਕ। ਇਹਦਾ ਅੱਜ ਆਰਡਰਸ ਨੇ ਉਹ ਸਰਕਾਰ ਵੱਲੋਂ ਜਾਰੀ ਹੋ ਚੁੱਕੇ ਨੇ ਤੇ ਇਹਦਾ ਉਦਘਾਟਨ ਹੈ ਜਿਹੜਾ ਉਹ 31 ਜੁਲਾਈ ਨੂੰ ਸ਼੍ਰੀ Arvind Kejriwal ਜੀ ਔਰ Bhagwant Mann ਜੀ ਸੁਨਾਮ ਸ਼ਹੀਦ ਨੂੰ ਨਮਨ ਕਰਨ ਦੇ ਲਈ ਆ ਰਹੇ ਨੇ। ਉਸ ਦਿਨ ਇਸ ਰੋਡ ਦਾ ਨਾਮਕਰਨ ਕਰਦੇ ਹੋਏ ਇਹਦਾ ਜਿਹੜਾ ਰਸਮੀ ਤੌਰ ਤੇ ਪੱਥਰ ਹੈ ਜਿਹੜਾ ਉਦਘਾਟਨ ਹੈ ਉਹ ਕੀਤਾ ਜਾਏਗਾ। ਸੋ ਇੱਕ ਵਾਰ ਫੇਰ ਤੋਂ ਸਾਰੇ ਕੰਬੋਜ ਭਾਈਚਾਰੇ ਦੇ ਵੀਰਾਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਔਰ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ Arvind Kejriwal ਜੀ ਦਾ, ਪੰਜਾਬ ਦੇ ਮੁੱਖ ਮੰਤਰੀ Bhagwant Mann ਜੀ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਦਾਸ ਦੀ ਔਰ ਸਾਰੇ ਸਾਥੀਆਂ ਦੀ ਇਸ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਇਹ ਲੰਬੇ ਸਮੇਂ ਤੋਂ ਜੋ ਲਮਕਦੀ ਆ ਰਹੀ ਮੰਗ ਸੀ, ਉਹਨੂੰ ਪੂਰਾ ਕੀਤਾ। ਬਹੁਤ ਬਹੁਤ ਧੰਨਵਾਦ। ਇਨਕਲਾਬ ਜ਼ਿੰਦਾਬਾਦ।